ਇਹ ਮੰਦਭਾਗਾ ਗਾ ਜੋ ਪੁਲਿਸ ਤੇ ਜਿਹੜਾ ਆਰਮੀ ਦਾ ਆਪਸ ਵਿੱਚ ਹੀ ਕਲੈਸ਼ ਹੋਇਆ ਜਿਹੜਾ। ਜਦੋਂ FIR ਦਰਜ ਹੋ ਚੁੱਕੀ ਹੈ, ਜਾਂਚ ਜਿਹੜਾ ਆਪਣੇ ਮੈਜਿਸਟਰੇਟ ਸਾਹਿਬ ਨੂੰ ਦਿੱਤੀ ਜਾ ਚੁੱਕੀ ਹੈ, ਧਰਨੇ ਮੁਜ਼ਾਹਰੇ ਕਰਨ ਦਾ ਕੋਈ ਰਹਿ ਨਹੀਂ ਜਾਂਦਾ, ਮੈਂ ਤਾਂ ਕਹਿੰਦਾ ਕੋਈ ਮਤਲਬ। ਸ਼ਮਿੰਦਰ ਸਿੰਘ ਜੀ ਤੇ ਹੈਰੀ ਬੋਪਾਰਾਏ ਤੇ ਰੌਨੀ ਸਿੰਘ ਤੇ ਨਾਭੇ 'ਚ ਰਹਿ ਕੇ ਗਏ ਨੇ। ਅਸੀਂ ਵੀ ਨਾਲ ਉਹਨਾਂ ਨੇ ਨੌਕਰੀ ਕੀਤੀ ਆ, ਪਰ ਅੱਜ ਤੱਕ ਕਦੇ ਵੀ ਉਹਨਾਂ ਨੇ ਗਲਤ ਕੰਮ ਨਹੀਂ ਕੀਤਾ।
ਇਹਦੇ ਵਿੱਚ ਜਿਨ੍ਹਾਂ ਨੇ ਗਲਤੀ ਕੀਤੀ ਆ, ਉਹਨਾਂ ਦੇ ਕੇਸ ਰਜਿਸਟਰਡ ਵੀ ਹੋ ਗਿਆ ਤੇ ਉਹਨਾਂ ਨੂੰ ਸਸਪੈਂਡ ਵੀ ਕੀਤਾ ਜਾ ਚੁੱਕਿਆ। ਦੋਨੇ ਰਲ ਮਿਲ ਕੇ ਇਹ ਇਸ ਨੂੰ ਦੂਜਾ ਰੂਪ ਨਾ ਦੇਣ ਤੇ ਆਪਸ ਵਿੱਚ ਬਹਿ ਕੇ ਸਮਝੌਤਾ ਕਰ ਲੈਣ।
ਜੋ ਹੁਣ ਫਾਲਤੂ ਦੇ ਵਿੱਚ ਕੋਈ ਰੇੜਕਾ ਪਿਆ ਹੋਇਆ ਨਾ, ਜਿਸ ਤਰ੍ਹਾਂ ਇਹ ਕੋਈ ਰੋਸ ਮੁਜ਼ਾਹਰੇ ਹੋ ਰਹੇ ਨੇ, ਕੁਛ ਹੋ ਰਿਹਾ, ਕਾਨੂੰਨ ਨੂੰ ਆਪਦਾ ਕੰਮ ਆਪਣੇ ਹੱਥੀਂ ਕਰਨਾ ਚਾਹੀਦਾ।
ਇਹ ਮੰਦਭਾਗਾ ਗਾ ਜੋ ਪੁਲਿਸ ਤੇ ਜਿਹੜਾ ਆਰਮੀ ਦਾ ਆਪਸ ਵਿੱਚ ਹੀ ਕਲੈਸ਼ ਹੋਇਆ ਜਿਹੜਾ, ਕਿੰਨਾ ਕਾਰਨਾਂ 'ਚ ਹੋਇਆ ਉਹਦੀ ਇਨਕੁਆਇਰੀ ਹੋ ਰਹੀ ਹੈ। ਉਹ ਇਨਕੁਆਇਰੀ ਹੋਈ ਹੈ, FIR ਵੀ ਹੋ ਗਈ ਹੈ, ਸਸਪੈਂਡ ਵੀ ਕੀਤੇ ਜਾ ਚੁੱਕੇ ਨੇ। ਹੁਣ ਦੋਨੇ ਤਰ੍ਹਾਂ ਨੂੰ ਸੰਜਮ ਲੈਣਾ ਚਾਹੀਦਾ ਹੈ। ਜੋ ਕਾਨੂੰਨ ਅਨੁਸਾਰ ਕਾਰਵਾਈ ਬਣਦੀ ਹੈ ਉਹ ਹੋ ਰਹੀ ਹੈ, ਇਨਕੁਆਇਰੀ ਹੋ ਰਹੀ ਹੈ, ਮੈਜਿਸਟਰੇਟੀ ਜਾਂਚ ਹੋ ਰਹੀ ਹੈ, ਠੀਕ ਹੈ। ਪਰ ਮੈਂ ਇਹ ਕਹੂੰਗਾ ਵੀ ਇਹ ਹੁਣ ਸੰਜਮ ਨਾਲ ਕੰਮ ਲੈ ਕੇ ਬੈਠ ਕੇ ਇਹਨੂੰ ਨੇੜੇ ਲਾਉਣਾ ਚਾਹੀਦਾ, ਨਾ ਕਿ ਇਹਨੂੰ ਵਧਾਉਣਾ ਚਾਹੀਦਾ, ਕਿਉਂਕਿ ਇਹ ਕਲੈਸ਼ ਫੌਜ ਅਤੇ ਆਰਮੀ ਦਾ ਮੰਦਭਾਗਾ ਹੈ। ਜੇ ਅਗਰ ਇਹਨੂੰ ਨਾ ਨਜਿੱਠਿਆ ਗਿਆ ਤਾਂ ਇਹਦੇ ਨਤੀਜੇ ਗੰਭੀਰ ਹੋ ਸਕਦੇ ਆ। ਚਲੋ ਇਹ ਲੋਕਤੰਤਰ ਦੇ ਵਿੱਚ ਹਰੇਕ ਦਾ ਰਾਈਟ ਬਣਦਾ ਵੀ ਇਹ ਆਪਣਾ ਰੋਸ ਮੁਜ਼ਾਹਰਾ ਕਰਨਾ, ਪਰ ਜਦੋਂ FIR ਦਰਜ ਹੋ ਚੁੱਕੀ ਹੈ, ਜਾਂਚ ਜਿਹੜਾ ਆਪਣੇ ਮੈਜਿਸਟਰੇਟ ਸਾਹਿਬ ਨੂੰ ਦਿੱਤੀ ਜਾ ਚੁੱਕੀ ਹੈ, ਤਾਂ ਉਸ ਤੋਂ ਬਾਅਦ ਧਰਨੇ ਮੁਜ਼ਾਹਰੇ ਕਰਨ ਦਾ ਕੋਈ ਰਹਿ ਨਹੀਂ ਜਾਂਦਾ, ਮੈਂ ਤਾਂ ਕਹਿੰਦਾ ਕੋਈ ਮਤਲਬ। ਪਰ ਫਿਰ ਵੀ ਅਸੀਂ ਇਹੀ ਕਹਾਂਗੇ ਵੀ ਇਹਨੂੰ ਦੋਨੇ ਤਰ੍ਹਾਂ ਨੂੰ ਸੰਜਮ ਤੋਂ ਕੰਮ ਲੈਣ। ਸ਼ਮਿੰਦਰ ਸਿੰਘ ਜੀ ਤੇ ਹੈਰੀ ਬੋਪਾਰਾਏ ਤੇ ਰੌਨੀ ਸਿੰਘ ਤੇ ਨਾਭੇ 'ਚ ਰਹਿ ਕੇ ਗਏ ਨੇ। ਅਸੀਂ ਵੀ ਨਾਲ ਉਹਨਾਂ ਨੇ ਨੌਕਰੀ ਕੀਤੀ ਆ, ਪਰ ਅੱਜ ਤੱਕ ਕਦੇ ਵੀ ਉਹਨਾਂ ਨੇ ਗਲਤ ਕੰਮ ਨਹੀਂ ਕੀਤਾ। ਬਲਕਿ ਰੌਨੀ ਸਿੰਘ ਦੇ ਪੋਸਟਿੰਗ ਦੌਰਾਨ ਇੱਕ ਆਰਮੀ ਦਾ ਇੱਥੋਂ ਬੱਚਾ ਗੁੰਮ ਹੋਇਆ ਸੀ, ਉਹਨਾਂ ਨੇ ਬੜੀ ਜਲਦੀ ਬਰਾਮਦ ਕਰਕੇ ਦਿੱਤਾ ਸੀ ਆਰਮੀ ਵਾਲਿਆਂ ਦਾ ਬੱਚਾ, ਬੜਾ ਵਧੀਆ ਕੰਮ ਕੀਤਾ ਸੀ ਉਹਨਾਂ ਨੇ। ਪਰ ਕਿੰਨੇ ਹਾਲਾਤਾਂ 'ਚ ਇਹ ਗੱਲ ਹੋਈ ਹੈ ਉਹਦੀ ਇਨਕੁਆਇਰੀ ਹੋ ਰਹੀ ਹੈ, ਇਸ ਕਰਕੇ ਇਨਕੁਆਇਰੀ ਹੋਣ ਤੱਕ ਸਾਰੀਆਂ ਧਿਰਾਂ ਨੂੰ ਸੰਜਮ ਨਾਲ ਕੰਮ ਲੈਣਾ ਚਾਹੀਦਾ।
3-4 ਦਿਨਾਂ ਤੋਂ ਜਿਹੜਾ ਫੌਜ ਵਰਸਸ ਪੁਲਿਸ ਦਾ ਆਪਸ ਵਿੱਚ ਰੌਲਾ ਚੱਲ ਰਿਹਾ ਹੈ, ਇਹਦੇ ਵਿੱਚ ਦੋਨੇ ਧਿਰਾਂ ਨੂੰ ਸੰਜਮ ਤੋਂ ਕੰਮ ਲੈਣਾ ਚਾਹੀਦਾ। ਦੋਨੇ ਇਹ ਫੌਜ ਡਿਸਪਲਿਨ ਫੋਰਸ ਦੋਨੇ ਮਹਿਕਮਾ ਹਨ ਤੇ ਜਿਹਦੇ ਵਿੱਚ ਜਿਨ੍ਹਾਂ ਨੇ ਗਲਤੀ ਕੀਤੀ ਆ, ਉਹਨਾਂ ਦੇ ਕੇਸ ਰਜਿਸਟਰਡ ਵੀ ਹੋ ਗਿਆ ਤੇ ਉਹਨਾਂ ਨੂੰ ਸਸਪੈਂਡ ਵੀ ਕੀਤਾ ਜਾ ਚੁੱਕਿਆ। ਤੇ ਹੁਣ ਅਸੀਂ ਤਾਂ ਇਹੀ ਬੇਨਤੀ ਕਰਦੇ ਹਾਂ ਵੀ ਦੋਨੇ ਰਲ ਮਿਲ ਕੇ ਇਹ ਇਸ ਨੂੰ ਦੂਜਾ ਰੂਪ ਨਾ ਦੇਣ ਤੇ ਆਪਸ ਵਿੱਚ ਬਹਿ ਕੇ ਸਮਝੌਤਾ ਕਰ ਲੈਣ।
ਬਹੁਤ ਮੰਦਭਾਗੀ ਘਟਨਾ ਹੋਈ ਹੈ। ਇੱਕ ਜਿਹੜੀ ਗਲਤਫਹਿਮੀ ਰਹਿ ਗਈ, ਇਹ ਸਾਰੇ ਮਤਲਬ ਸਿਵਲ ਦੇ ਵਿੱਚ ਸੀਗੇ, ਪੁਲਿਸ ਅਫਸਰ ਵੀ ਅਤੇ ਮਿਲਟਰੀ ਅਫਸਰ ਵੀ। ਚਲੋ ਕਿਸੇ ਗਲਤੀ ਕਾਰਨ ਕਿਸੇ ਤਰੀਕੇ ਨਾਲ ਇਹ ਹੋ ਗਿਆ, ਉਸ ਦੇ ਅਗੇਂਸਟ ਪੁਲਿਸ ਮੁਲਾਜ਼ਮ ਦੇ ਖਿਲਾਫ FIR lodge ਹੋ ਗਈ ਹੈ, ਪੁਲਿਸ ਮੁਲਾਜ਼ਮ ਸਸਪੈਂਡ ਕਰਤੇ ਨੇ। ਤੇ ਜੋ ਹੁਣ ਫਾਲਤੂ ਦੇ ਵਿੱਚ ਕੋਈ ਰੇੜਕਾ ਪਿਆ ਹੋਇਆ ਨਾ, ਜਿਸ ਤਰ੍ਹਾਂ ਇਹ ਕੋਈ ਰੋਸ ਮੁਜ਼ਾਹਰੇ ਹੋ ਰਹੇ ਨੇ, ਕੁਛ ਹੋ ਰਿਹਾ, ਕਾਨੂੰਨ ਨੂੰ ਆਪਦਾ ਕੰਮ ਆਪਣੇ ਹੱਥੀਂ ਕਰਨਾ ਚਾਹੀਦਾ। ਬਿਲਕੁਲ ਜੀ, ਬਿਲਕੁਲ ਸੰਜਮ ਨਾਲ ਇਹ ਅਸੀਂ ਕਹਿ ਰਹੇ ਹਾਂ ਵੀ ਇਹ ਜਿਹੜਾ ਸੰਜਮ ਵਰਤਣਾ ਚਾਹੀਦਾ। ਇਨਕੁਆਇਰੀ ਦੇ ਵਿੱਚ ਪਾਣੀ ਦਾ ਪਾਣੀ ਤੇ ਦੁੱਧ ਦਾ ਦੁੱਧ ਹੋ ਜਾਊਗਾ।